ਡੇਢ ਦੋ ਵਜੇ ਨਾਲ ਸਾਨੂੰ ਪੌਣੇ ਦੋ ਵਜੇ ਪਤਾ ਲੱਗਾ ਤੇ ਫਿਰ ਅਸੀਂ ਘਰ ਆਏ ਹਾਂ ਤੇ ਫਿਰ ਮੈਨੂੰ ਇਹ ਫੋਨ ਗੁਆਂਢੋਂ ਗਿਆ ਤੇ ਫਿਰ ਅਸੀਂ ਸਾਨੂੰ ਫੋਨ ਕੀਤਾ ਤੇ ਫਿਰ ਅਸੀਂ ਗਏ ਗਏ ਸਾਰਾ ਖਲਾਰ ਖਿਲਰਿਆ ਪਿਆ ਸੀ। ਫਿਰ ਅਸੀਂ ਨੂੰਹ ਨੂੰ ਫੋਨ ਕੀਤਾ, ਉਹ ਪੰਜ ਵਜੇ ਨਾਲ ਘਰ ਪਹੁੰਚ ਗਈ ਹੈ।
ਘਰ ਹੈ ਨਹੀਂ ਸੀ ਕੋਈ?
ਹਾਂ, ਘਰ ਹੈ ਨਹੀਂ ਕੋਈ, ਅਸੀਂ ਇਕੱਲੇ ਘਰ ਹੀ, ਮੈਂ ਦੂਜੇ ਬੇਟੇ ਦੇ ਘਰ ਸੁੱਤੀ ਸੀ।
ਤੇ ਇਹ ਬੇਟਾ ਜਿਹਦਾ ਘਰ ਹੈ ਪੂਰਾ ਹੋ ਗਿਆ?
ਇਹ ਪੂਰਾ ਨੂੰ ਬਾਈ ਸਾਲ ਹੋ ਗਏ ਨੇ।
ਤੇ ਪੋਤਰਾ ਤੁਹਾਡਾ ਬਾਹਰ ਹੈ?
ਹਾਂ, ਹੁਣ ਬਾਹਰ ਗਿਆ, ਚਾਰ ਮਹੀਨੇ ਹੋ ਗਏ ਨੇ।
ਅੱਛਾ, ਇਹ ਸਿਰਫ ਚਾਰ ਮਹੀਨੇ ਹੋਏ?
ਹਾਂਜੀ, ਚਾਰ ਮਹੀਨੇ ਹੋਏ ਨੇ। ਉਹ ਵੀ ਚਾਚਿਆਂ ਨੇ ਬੜਾ ਮੁਸ਼ਕਲ ਦੇ ਨਾਲ ਉਹਨੂੰ ਸਿਰ ਤੇ ਮਾਰੇ ਪਾਲ ਪੁਲ ਕੇ ਹੁਣ ਬਾਹਰ ਭੇਜਿਆ ਉਹਨੂੰ। ਹਾਂਜੀ, ਸਰ, ਸੋਨਾ ਲੈ ਗਏ ਨੇ, ਕੱਪੜੇ ਲੈ ਗਏ ਨੇ।
ਤੇ
ਆਹ ਆਹੋ, ਦਾਣੇ ਵੀ ਖੋਲੇ, ਡਰਮ ਖੋਲਿਆ, ਚੌਲ ਵੀ ਲੈ ਗਏ ਨੇ।
ਦਾਣੇ ਵੀ ਦੱਸਦੇ ਆ ਕਿ ਚੌਲ ਵੀ ਲੈ ਗਏ?
ਹਾਂਜੀ, ਚੌਲ ਵੀ ਲੈ ਗਏ
ਤੇ ਕੱਪੜੇ ਜਿਹੜੇ ਨਵੇਂ ਪੁਰਾਣੇ ਸਾਰੇ?
ਨੇ। ਨਵੇਂ ਪੁਰਾਣੇ ਸੀਤੇ ਦੇ ਬੇਟੇ ਦੇ ਕੱਪੜੇ ਹੀ ਘਰ ਛੱਡ ਕੇ ਗਿਆ ਦਾ ਵੀ ਸਿਆਲ ਨੂੰ ਮੇਰੇ ਕੱਪੜੇ ਭੇਜ ਦਿਓ, ਤੇ ਉਹ ਵੀ ਉਹਦੇ ਕੱਪੜੇ ਸਾਰੇ ਲੈ ਗਏ ਨੇ। ਕਿਸੇ ਕੋਈ ਉੱਚੀ ਲੰਮੀ ਗੱਲ ਵੀ ਕੋਈ ਨਹੀਂ ਹੈ ਸਾਡੇ।
ਤੁਹਾਡਾ ਪਿੰਡ ਸਾਰਾ ਆਪਣਾ ਸ਼ਰੀਕਾ ਸਾਰੇ ਰਹਿੰਦੇ ਆ?
ਸਾਡਾ ਆਪਣੇ, ਸਾਡੇ ਆਪਣੇ ਘਰ ਹੈ, ਸਾਡਾ ਆਪਣਾ ਸ਼ਰੀਕਾ। ਸਾਡੇ ਪਿੰਡ 'ਚ ਵੀ ਕੋਈ ਉੱਚੀ ਲੰਮੀ ਗੱਲ ਨਹੀਂ ਕੋਈ ਇੱਕ। ਨਾਲੇ ਫਿਰ ਇਸ ਘਰ ਦੇ ਵਿੱਚ ਇਸ ਬੇਟੇ ਤੋਂ, ਇਸ ਨੂੰਹ ਤੋਂ ਜੋ ਵੀ ਜੀ ਆ ਪਿੰਡ ਦਾ ਸਭ ਜਾਣ ਦਿੰਦੇ ਨੇ। ਮੈਂ ਕਿਉਂ ਆਖਾਂ, ਕੋਈ ਨਾ ਨਾ ਕੋਈ ਸ਼ੱਕ ਨਹੀਂ, ਪਰ ਇਹ ਤੋਂ ਬਹੁਤ ਜ਼ਿਆਦਾ ਚੰਗਾ ਜਾਣਦੇ ਨੇ, ਕਿਉਂ ਇਹਦਾ ਪਿਓ ਨਹੀਂ ਇਹਨੂੰ ਬੜਾ ਸਾਥ ਦਿੰਦੇ, ਗਲੀ ਗੁਆਂਢ ਛੱਡ ਕੇ ਪਿੰਡ ਦਾ ਵੀ ਬੜਾ ਸਾਥ ਦਿੰਦੇ, ਬਹੁਤ ਜਾਣਦੇ, ਚੰਗੇ ਜਾਣਦੇ ਨੇ।
ਕੋਈ ਸ਼ੱਕ ਨਹੀਂ ਕਿਸੇ?
ਮੈਨੂੰ ਵੀ ਜਾਣਦੇ ਨੇ, ਮੇਰੇ ਬੇਟੇ ਮੇਰੇ ਪੋਤਰੇ ਨੂੰ ਵੀ ਜਾਣਦੇ, ਮੇਰੀ ਨੂੰਹ ਨੂੰ ਵੀ ਜਾਣਦੇ। ਕਿਉਂ ਆਪਣੇ ਬੇਟਿਆਂ ਨੇ ਜਾਣਨਾ ਜਾਣਨਾ, ਮੇਰਾ ਪਿੰਡ ਦੇ ਵੀ ਸਾਰੇ ਬਹੁਤ ਸਹਿਮਤ ਹੈ ਇਸ ਬੇਟੇ ਨਾਲ, ਇਹ ਪੁੱਤਰੇ ਨਾਲ। ਬਸ।
ਕੀ ਨਾਂ ਹੈ ਤੁਹਾਡੇ ਬੇਟੇ?
ਮੇਰੇ ਬੇਟੇ ਬੇਟੇ ਨਾਲ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਇਹ ਬਾਈ ਸਾਲ ਹੋ ਗਏ ਪੂਰੇ ਨੂੰ?
ਹਾਂ, ਬਾਈ ਸਾਲ ਹੋ ਗਏ, ਦੋ ਹਜ਼ਾਰ ਤਿੰਨ ਦਾ ਪੂਰਾ ਹੋਇਆ।
ਸਰ, ਅ, ਪੁਰਾਣੇ ਕ- ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਾ, ਨਾ ਉਹਦੇ ਬਾਹਰ ਕੋਈ ਲੱਗਾ ਗਲੀ ਦੇ ਵਿੱਚ। ਬਾਹਰ ਨਾ ਹੋਰ ਪਿੰਡ ਦੇ ਬਾਹਰ ਇੱਕ ਦੋ ਕੈਮਰਾ ਲੱਗਾ, ਉਹ ਆਪਾਂ ਚੈੱਕ ਕਰ ਰਹੇ ਹਾਂ ਜੀ। ਚੈੱਕ ਕਰਕੇ ਜੋ ਜੇ ਪਤਾ ਲੱਗਾ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਉਸ ਤਰ੍ਹਾਂ ਇਹਨਾਂ ਦੇ ਅ, ਇਹਨਾਂ ਦੇ ਬਿਆਨ ਦਰਜ ਕਰ ਲਏ ਆ ਤੇ ਆਪਾਂ ਇਹਦੀ ਕਾਰਵਾਈ ਕਰ ਰਹੇ ਹਾਂ।
ਤੇ ਪਿੰਡ
ਅਜੇ ਚੈੱਕ ਕਰ ਰਹੇ ਹਾਂ, ਵੇਖੋ ਕਿੰਨਾ ਕੁ ਦੱਸਦੇ, ਬਾਅਦ ਚ ਫਿਰ ਉਸ ਹਿਸਾਬ ਨਾਲ ਆਪਾਂ ਕਰ ਦਾਂਗੇ।